Punjab job help channel ਵਿੱਚ ਤੁਹਾਡਾ ਸਵਾਗਤ ਆ, ਜਿਸ ਵਿੱਚ ਅਸੀਂ ਤੁਹਾਡੇ ਲਈ ਸਾਡੇ ਇਸ ਚੈਨਲ ਤੇ ਨਵੀਂ ਨਵੀਂ ਆਉਂਦੀ ਸਰਕਾਰੀ ਨੌਕਰੀ ਦੀ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਜੋ ਅਸੀਂ ਤੁਹਾਨੂੰ ਨਵੀਂ ਜੌਬ ਦੀ ਅਪਡੇਟ ਦੇਣ ਜਾ ਰਹੇ ਹਾਂ, ਉਹ ਹੈ ਸੈਂਟਰਲ ਬੈਂਕ ਆਫ ਇੰਡੀਆ ਦੇ ਵਿੱਚ ਅਪਰੈਂਟਿਸ ਦੇ ਲਈ ਆਨਲਾਈਨ ਫਾਰਮ 2025 ਦੇ ਲਈ ਆਏ ਨੇ, ਜਿਹੜੀ ਕਿ 7 ਜੂਨ ਨੂੰ ਫਾਰਮ ਰਿਲੀਜ਼ ਹੋਏ ਨੇ। ਤੇ ਜੇਕਰ ਵੈਕੰਸੀ ਦੀ ਗੱਲ ਕਰ ਲਈਏ ਤਾਂ ਕੁੱਲ 4500 ਇਸ ਵਿੱਚ ਵੈਕੰਸੀਆਂ ਨੇ, ਜਿਹੜੀ ਕਿ ਡਿਗਰੀ ਪਾਸ ਵਾਲੇ ਅਪਲਾਈ ਕਰ ਸਕਦੇ ਨੇ। ਇਸ ਨੂੰ ਅਪਲਾਈ ਕਰਨ ਜੋ ਫਾਰਮ ਅਪਲਾਈ ਸਟਾਰਟ ਡੇਟ ਆ, ਉਹ 7 ਜੂਨ 2025 ਆ ਤੇ ਜੋ 23 ਜੂਨ 2025 ਤੱਕ ਅਪਲਾਈ ਹੋਣੀ ਆ, ਲਾਸਟ ਡੇਟ ਆ ਇਸ ਦੀ। ਤੇ 7 ਜੂਨ ਤੋਂ ਲੈ ਕੇ 25 ਜੂਨ ਤੱਕ ਤੁਸੀਂ ਇਸ ਦੀ ਫੀਸ ਕਰ ਸਕਦੇ ਹੋ, ਯਾਨੀ ਕਿ 2 ਦਿਨ ਲਾਸਟ ਡੇਟ ਤੋਂ ਬਾਅਦ ਤੁਹਾਡੇ ਕੋਲ ਐਕਸਟਰਾ ਨੇ ਫੀਸ ਭਰਨ ਦੇ ਲਈ। ਤੇ ਇਸ ਦਾ ਜੋ ਆਨਲਾਈਨ ਐਗਜ਼ਾਮ ਆ, ਪਹਿਲੇ ਹੀ ਹਫਤੇ ਜੁਲਾਈ ਦੇ ਵਿੱਚ ਹੋਣਾਗਾ। ਸੋ ਪੇਪਰ ਦੀ ਵੀ ਤਿਆਰੀ ਨਾਲ ਨਾਲ ਤੁਸੀਂ ਕਰਨੀ ਆ। 20 ਤੋਂ 28 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ ਤੇ 400 ਰੁਪਏ ਇਸ ਵਿੱਚ ਫੀਸ ਰੱਖੀ ਗਈ ਆ ਤੇ 800 ਰੁਪਏ ਬਾਕੀ ਸਾਰੇ ਕੈਂਡੀਡੇਟਸ ਲਈ ਆ। ਤੇ ਇਸ ਵਿੱਚ ਜੋ ਸੈਲਰੀ ਆ, ਉਹ 15,000 ਪਰ ਮੰਥ ਹੋਣ ਵਾਲੀ ਆ, ਜਿੰਨਾ ਟਾਈਮ ਤੁਹਾਡੇ ਅਪਰੈਂਟਿਸ ਦੀ ਟ੍ਰੇਨਿੰਗ ਚੱਲਣੀ ਆ। ਇਸ ਵਿੱਚ 4500 ਕੁੱਲ ਵੈਕੰਸੀਆਂ ਨੇ, ਅਪਰੈਂਟਿਸਿਸ ਦੀ ਇਸ ਵਿੱਚ ਪੋਸਟ ਆ। ਸੋ ਜੇਕਰ ਤੁਸੀਂ ਘਰ ਬੈਠੇ ਆਪਣੇ ਪੋਸਟ ਅਪਲਾਈ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਅਪਲਾਈ ਕਰਵਾ ਸਕਦੇ ਹੋ। ਘਰ ਬੈਠੇ ਰੋਜ਼ਾਨਾ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ।